ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿਕਲੂ ਵੜੇਵੇਂ ਖਾਣੀ। ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਰੋਤਿਓ, ਉਹ ਤਸਵੀਰਾਂ ਹਨ ਪਿੰਡ ਟਾਂਡੀ ਦਾਖਲੀ ਦੀਆਂ, ਜਿੱਥੇ ਅੱਜ ਦਸ਼ਮੇਸ਼ ਸਪੋਰਟਸ ਕਲੱਬ ਪਿੰਡ ਡਾ- ਟਾਂਡੀ ਦਾਖਲੀ ਪਿੰਡ ਟਾਂਡੀ ਦਾਖਲੀ ਦੀ ਕਮੇਟੀ ਵੱਲੋਂ ਜਿਹੜਾ ਹਰ ਸਾਲ ਹੀ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਵਾ ਇੱਥੇ ਪਿੰਡ ਟਾਂਡੀ ਦਾਖਲੀ। ਇਹ ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਹੈ ਸਰੋਤਿਓ। ਤੇ ਅੱਜ ਅਸੀਂ ਅ, ਤੁਹਾਨੂੰ ਤਸਵੀਰਾਂ ਪਿੰਡ ਟਾਂਡੀ ਦਾਖਲੀ ਤੋਂ, ਜਿਹੜਾ ਦਸ਼ਮੇਸ਼ ਸਪੋਰਟਸ ਕਲੱਬ ਜਿਹੜੀ ਹਰ ਸਾਲ ਹੀ ਅ, ਵੱਡਾ ਉਪਰਾਲਾ ਕਰਕੇ ਜਿਹੜੀ ਇਹ ਟੂਰਨਾਮੈਂਟ ਨੂੰ ਆਰਗੇਨਾਈਜ਼ ਕਰਦੀ ਹੈ, ਤੇ ਅੱਜ ਅਸੀਂ ਪਿੰਡ ਟਾਂਡੀ ਦਾਖਲੀ ਦੇ ਵਿੱਚ ਖਲੋਤੇ ਹੋਏ ਤੇ ਸਾਹਮਣੇ ਆਪਾਂ ਗੱਲਬਾਤ ਵੀ ਕਰਾਂਗੇ ਪਿੰਡ ਟਾਂਡੀ ਦਾਖਲੀ ਦੇ ਜਿਹੜੇ ਨੌਜਵਾਨ ਆ, ਜਿਨ੍ਹਾਂ ਨੇ ਕ੍ਰਿਕਟ ਟੂਰਨਾਮੈਂਟ ਜਿਹੜਾ ਇਹ ਜਿਹੜੀ ਸ਼ੁਰੂਆਤ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ, ਇੱਕ ਬੰਨੇ ਪਿੰਡ ਮਾਨਾ ਤਲਵੰਡੀ ਦੀ ਟੀਮ ਤੇ ਦੂਸਰੇ ਪਾਸੇ ਪਿੰਡ ਨਡਾਲੇ ਦੀ ਟੀਮ। ਪੂਰੇ ਜਿਹੜੇ ਆ ਕੁੰਡੀਆਂ ਦੇ ਸਿੰਗ ਜਿਹੜੀ ਫਸਣ ਵਾਲੇ ਅ, ਫਸੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਜਿੱਦਾਂ ਕਿ ਕਬੱਡੀ ਦੇ ਵਿੱਚ ਆਪਾਂ ਦੇਖੀਦੇ ਕਿ ਜਿਹੜੇ ਖਿਡਾਰੀਆਂ ਦੇ ਨਾਲ ਖਿਡਾਰੀਆਂ ਦੇ ਜਿਹੜੇ ਸਿੰਗ ਫਸੇ, ਇੱਥੇ ਕ੍ਰਿਕਟ ਦੇ ਵੀ ਪੂਰੇ ਜਿਹੜੇ ਆ ਸਿੰਗ ਜਿਹੜੇ ਆ ਪੂਰੇ ਫਸੇ ਹੋਏ ਆ। ਆਪਾਂ ਥੋੜੀ ਜਿਹੀ ਗੱਲਬਾਤ ਜਿਹੜੀ ਕਮੇਟੀ ਮੈਂਬਰ ਜਿਹੜੇ ਕਿ ਅ, ਵਧਾਈ ਦੇ ਪਾਤਰ ਵੀ ਨੇ, ਜੋ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਬੜਾ ਵਗ ਰਿਹਾ, ਉਸ ਨੂੰ ਠੱਲ ਪਾਉਣ ਵਾਸਤੇ ਜਿਹੜੀ ਇਹ ਕਮੇਟੀ ਹੈ ਜਿਹੜੀ ਹਰ ਸਾਲ ਹੀ ਵੱਡਾ ਉਪਰਾਲਾ ਕਰਕੇ ਨੌਜਵਾਨਾਂ ਨੂੰ ਅੱਗੇ ਉਤਸ਼ਾਹ ਕਰਨ ਵਾਸਤੇ ਜਿਹੜਾ ਹਰ ਸਾਲ ਹੀ ਜਿਹੜਾ ਇਹ ਇਹ ਕ੍ਰਿਕਟ ਟੂਰਨਾਮੈਂਟ ਕਰਾਉਂਦੀ ਹੈ। ਗੱਲਬਾਤ ਥੋੜੀ ਜਿਹੀ ਕਰਾਂਗੇ ਆਪਾਂ ਗੱਲਬਾਤ। ਇਹ ਸਤਿ ਸ਼੍ਰੀ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਆਪਣਾ ਨਾਮ ਦੱਸੋ ਤੇ ਪਿੰਡ ਦੱਸੋ ਮਾੜਾ ਜਿਹਾ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਗੋਪੀ ਹੈ ਜੀ, ਆ ਮੇਰਾ ਪਿੰਡ ਟਾਂਡੀ ਦਾਖਲੀ ਹੈ ਤੇ ਆਪਾਂ ਟੂਰਨਾਮੈਂਟ ਕਰਾ ਰਹੇ ਹਾਂ ਕ੍ਰਿਕਟ ਦਾ।
ਅੱਛਾ ਜੀ। ਅੱਛਾ ਭਾਜੀ, ਇਹ ਕਿਹੜੀ ਕਲੱਬ? ਉੱਦਾਂ ਤੇ ਮੈਂ ਅ, ਸਰੋਤੇ ਤੁਹਾਨੂੰ ਦੱਸ ਦਿੱਤਾ, ਤਾਂ ਫਿਰ ਵੀ ਆਪਾਂ ਜਿਹੜੀ ਕਮੇਟੀ ਖਲੋਤੀ ਉਹ ਥੋੜੀ ਜਿਹੀ ਉਹਨਾਂ ਨਾਲ ਗੱਲਬਾਤ। ਭਾਜੀ, ਕਿਹੜੀ ਕਲੱਬ ਕਰਾ ਰਹੀ ਹੈ ਤੇ ਕਿੰਨਵਾਂ ਟੂਰਨਾਮੈਂਟ ਤੁਹਾਡਾ ਇਹ ਜਿਹੜਾ?
ਇਹ ਦਸ਼ਮੇਸ਼ ਸਪੋਰਟਸ ਕਲੱਬ ਹੈ ਜੀ ਸਾਡਾ, ਇਹ ਸੱਤਵਾਂ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ।
ਅੱਛਾ ਜੀ।
ਤਾਂ ਜੋ ਸਾਡੇ ਪੁਰਾਣੇ ਖਿਡਾਰੀ ਜੋ ਬਹੁਤ ਵਧੀਆ ਰਹੇ ਇੱਥੇ ਦੇ, ਤੇ ਇਸ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜੀ ਨੌਜਵਾਨ ਪੀੜ੍ਹੀ ਹੈ ਅੱਗੇ ਉੱਠ ਰਹੀ ਹੈ ਤੇ ਉਹ ਮਿਲ ਜੁਲ ਕੇ ਸਹਿਯੋਗ ਕਰ ਰਹੇ ਨੇ ਸਾਰੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਇਹ ਟੂਰਨਾਮੈਂਟ ਕਰਾ ਰਹੇ ਹਾਂ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ, ਤੇ ਮਤਲਬ ਇਹ ਕਿੰਨੇ ਦਿਨ ਜਿਹੜਾ ਟੂਰਨਾਮੈਂਟ ਚੱਲਦਾ ਤੁਹਾਡੇ ਇੱਥੇ ਪਿੰਡ ਟਾਂਡੀ ਦਾਖਲੀ 'ਚ?
ਇਹ ਜੀ ਚਾਰ ਪੰਜ ਦਿਨ ਦਾ ਟੂਰਨਾਮੈਂਟ ਹੁੰਦਾ, ਜਿਸ ਦੇ ਵਿੱਚ ਆਪਾਂ ਦੋ ਮੈਚ ਕਰਾਉਂਦੇ ਆ ਦਿਨ ਦੇ, ਇੱਕ ਸਵੇਰ ਦਾ ਤੇ ਇੱਕ ਸ਼ਾਮ ਦਾ।
ਮੈਂ ਦੋ ਤਿੰਨ ਦਿਨ ਮੈਚ ਚੱਲਦੇ ਲਗਾਤਾਰ? ਤੇ ਕਿੰਨੀਆਂ ਕੁ ਟੀਮਾਂ ਨੇ ਜਿਹੜਾ ਪਾਰਟਿਸਿਪੇਟ ਕੀਤਾ, ਜਾਂ ਤੁਸੀਂ ਟੀਮਾਂ ਸੱਦੀਆਂ ਕਿ ਜਾਂ ਆਪਣੇ ਆਪ ਹੀ ਟੀਮਾਂ ਜਿਹੜੀਆਂ ਇੰਟਰ ਹੋ ਜਾਂਦੀਆਂ ਉਹਨਾਂ ਹੀ ਤੁਸੀਂ ਕਰਾਉਂਦੇ ਜਿੱਦਾਂ ਮੈਚ?
ਹਾਂਜੀ ਹਾਂਜੀ। ਟੀਮਾਂ ਜੀ ਇੱਦਾਂ ਫੋਨ ਤੇ ਐਂਟਰ ਹੁੰਦੀਆਂ, ਜਿੱਦਾਂ ਪੋਸਟਰ ਪਾ ਦਈਦਾ ਤੇ ਉਹਦੇ ਤੇ ਟੀਮਾਂ ਐਂਟਰ ਹੋ ਜਾਂਦੀਆਂ। ਚੌਦਾਂ ਟੀਮਾਂ ਨੇ ਹਿੱਸਾ ਲਿਆ ਇਸ ਦੇ ਵਿੱਚ।
ਚੌਦਾਂ ਟੀਮਾਂ ਨੇ ਹਿੱਸਾ ਲਿਆ ਨਾ। ਤੇ ਕੀ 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 ਪ੍ਰਾਈਜ਼ ਜਿਹੜਾ ਅ, ਟੀਮਾਂ ਵਾਸਤੇ ਜਿਹੜਾ ਤੁਸੀਂ ਇੱਥੇ ਰੱਖਿਆ ਗਿਆ ਵਾ, ਮਤਲਬ ਵ- ਵਧੀਆ ਜਿਹੜਾ ਪਲੇਅਰ ਜਿਹੜਾ ਖੇਡੂਗਾ ਉਹਦੇ ਵਾਸਤੇ ਜਾਂ ਟੀਮ ਵਾਸਤੇ ਕੀ ਕੀ ਪ੍ਰਾਈਜ਼?
ਫਸਟ ਪ੍ਰਾਈਜ਼ ਜੀ ਇਕੱਤੀ ਹਜ਼ਾਰ ਸਾਡੇ ਜੋਲੀ ਭਾਜੀ ਵੱਲੋਂ ਤੇ ਸੈਕਿੰਡ ਪ੍ਰਾਈਜ਼ ਸਾਡੇ ਲਵਲੀ ਭਾਜੀ ਵੱਲੋਂ ਕੈਨੇਡਾ ਵਾਲੇ ਉਹਨਾਂ ਵੱਲੋਂ ਦਿੱਤਾ ਜਾ ਰਿਹਾ।
ਹਾਂਜੀ।
ਤੇ ਬੈਸਟ ਪਲੇਅਰ ਜਿਹੜਾ ਮੈਨ ਆਫ the season ਨਿਕਲੇਗਾ, ਉਹਨੂੰ ਇਕੱਤੀ ਸੌ ਨਾਲ ਟਰੋਫੀ ਦਿੱਤੀ ਜਾਏਗੀ ਜੀ।
ਅੱਛਾ ਅੱਛਾ। ਤੇ ਜੇ ਆਪਾਂ ਸਹਿਯੋਗੀ ਸੱਜਣਾ ਦੀ ਆਪਾਂ ਗੱਲ ਕਰੀਏ, ਕਿਹੜੇ ਕਿਹੜੇ ਵੀਰਾਂ ਨੇ ਜਿਹੜਾ ਸਹਿਯੋਗ ਜਿਹੜਾ ਵੱਧ ਚੜ੍ਹ ਕੇ ਇਸ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਪਾਇਆ, ਵੀ ਥੋੜਾ ਜਿਹਾ ਜਾਣਕਾਰੀ ਦਿਓ ਸਾਨੂੰ।
ਸਾਡੇ ਜੋਲੀ ਭਾਜੀ ਵੱਲੋਂ ਜਿਹਨਾਂ ਦਾ ਫਸਟ ਪ੍ਰਾਈਜ਼ ਹੈ ਜੀ, ਸੈਕਿੰਡ ਪ੍ਰਾਈਜ਼ ਲੱਭੀ ਭਾ- ਉਹਨਾਂ ਵੱਲੋਂ, ਲਵਲੀ ਭਾਜੀ ਵੱਲੋਂ, ਤੇ ਸਾਡੇ ਸਰਪੰਚ ਸਾਹਿਬ ਕੁਲਦੀਪ ਭਾਜੀ ਉਹਨਾਂ ਵੱਲੋਂ ਸ਼ੀਲਡਾਂ ਦਾ ਜੋ ਖਰਚਾ ਉਹ ਵੀ ਦਿੱਤਾ ਜਾ ਰਿਹਾ, ਤੇ ਹੋਰ ਵੀ ਆ ਸਾਡੇ ਪਤਵੰਤੇ ਸੱਜਣ ਜਿਨ੍ਹਾਂ ਵੱਲੋਂ ਸਹਿਯੋਗ ਵੱਧ ਚੜ੍ਹ ਕੇ ਦਿੱਤਾ ਗਿਆ।
ਹਾਂਜੀ। ਹੂੰ, ਠੀਕ ਹੈ। ਇਹ ਕਿੱਦਾਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਜਿੱਦਾਂ ਅਸੀਂ ਹਰ ਸਾਲ ਹੀ, ਜਿੱਦਾਂ ਕਿ ਤੁਸੀਂ ਦੱਸਿਆ ਕਿ ਅਸੀਂ ਹਰ ਸਾਲ ਹੀ ਜਿਹੜਾ ਟੂਰਨਾਮੈਂਟ ਕਰਾਉਂਦੇ ਹਾਂ, ਕਿੱਦਾਂ ਮੰਦੀ ਤੁਹਾਡੇ ਮਨ ਦੇ ਵਿੱਚ ਆਇਆ ਕਿ ਆਪਾਂ ਟੂਰਨਾਮੈਂਟ ਹੀ ਕ੍ਰਿਕਟ ਦਾ ਕਰਾਈਏ ਜਿੱਦਾਂ?
ਜਿੱਦਾਂ ਸਾਡੇ ਪਿੰਡ ਦੇ ਜਿੰਨੇ ਵੀ ਖਿਡਾਰੀ ਖੇਲਦੇ ਆ ਕਿ ਬਾਹਰ ਜਾ ਕੇ ਜਿੱਦਾਂ ਬਾਹਰਲੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਖੇਲ ਕੇ ਆਉਂਦੇ, ਤੇ ਸਾਨੂੰ ਵੀ ਹੁੰਦਾ ਕਿ ਸਾਡੇ ਪਿੰਡ 'ਚ ਵੀ ਟੂਰਨਾਮੈਂਟ ਹੋਵੇ, ਟੀਮਾਂ ਆਉਣ, ਬਾਹਰੋਂ ਖੇਲਣ, ਪਿੰਡ ਵਾਲੇ ਦੇਖਣਗੇ ਵਧੀਆ ਹੋ ਰਿਹਾ, ਨਸ਼ਿਆਂ ਤੋਂ ਦੂਰ ਰਹਿਣ ਮੁੰਡੇ, ਖੇਡਾਂ ਵੱਲ ਜਾਣ ਤੇ ਅੱਗੇ ਵੱਧ ਕੇ ਖੇਡਣ।
ਹੂੰ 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 ਬਿਲਕੁਲ ਬਿਲਕੁਲ। ਮੈਂ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ, ਮੈਂ ਥੋੜ੍ਹੀ ਜਿਹੀ ਗੱਲਬਾਤ ਹੋਰ ਆਪਾਂ ਸਾਂਝੀ ਕਰਾਂਗੇ। ਨਸ਼ਿਆਂ ਦੀ ਗੱਲ ਕੀਤੀ ਇਹਨਾਂ ਨੇ ਕਿ ਪੰਜਾਬ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਬੜਾ ਜ਼ੋਰਾਂ ਤੇ ਵਗ ਰਿਹਾ, ਉਹਨਾਂ ਨੌਜਵਾਨਾਂ ਨੂੰ, ਉਹਨਾਂ ਪਰਿਵਾਰਾਂ ਨੂੰ ਤੁਸੀਂ ਸੁਨੇਹਾ ਕੋਈ ਬੇਨਤੀ ਕਰਨਾ ਚਾਹੋਗੇ ਜਿਹੜੇ ਉਹਨਾਂ ਦੇ ਪੁੱਤ ਜਿਹੜੇ ਆ ਨਸ਼ਿਆਂ ਦੇ ਵਿੱਚ ਵੜੇ ਹੋਏ ਆ, ਦਲਦਲ 'ਚ ਫਸੇ ਹੋਏ?
ਮੈਂ ਤੇ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਜੀ, ਨਸ਼ਿਆਂ ਨੂੰ ਛੱਡੋ ਤੇ ਗਰਾਊਂਡਾਂ ਦੇ ਵਿੱਚ ਉਤਰੋ ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਖੇਡ ਕੀ ਚੀਜ਼ ਹੁੰਦੀ ਹੈ।
ਹੂੰ ਹੂੰ
ਨਸ਼ਿਆਂ ਦੇ ਵਿੱਚ ਕੁਛ ਨਹੀਂ ਰੱਖਿਆ ਭਾਜੀ, ਨਸ਼ਿਆਂ ਨਾਲ ਜ਼ਿੰਦਗੀ ਖਰਾਬ ਕਰ ਰਹੇ ਆ ਮੁੰਡੇ ਅੱਜ ਕੱਲ੍ਹ ਦੇ।
ਹੂੰ ਹੂੰ
ਤੁਸੀਂ ਦੇਖਿਆ ਹੋਊਗਾ ਛੋਟੇ ਛੋਟੇ ਬੱਚੇ ਨਸ਼ਿਆਂ ਵੱਲ ਜਾ ਰਹੇ ਆ, ਗਰਾਊਂਡਾਂ ਖਾਲੀ ਹੋ ਰਹੀਆਂ ਨੇ ਪਿੰਡਾਂ ਦੀਆਂ।
ਬਿਲਕੁਲ ਬਿਲਕੁਲ। ਹੂੰ ਪਰ ਇੱਕ ਬੰਨੇ ਦੇਖਿਆ ਜਾਵੇ ਕਿ ਜਿੱਦਾਂ ਹੁਣ ਤੁਹਾਡਾ ਪਿੰਡ ਟਾਂਡੀ ਆ, ਪਿੰਡ ਨਾਲ ਲੱਗੇ ਭੀਵਾਲ ਆ, ਇਹ ਬਲਵਿੰਦਰ ਫਿੱਡੇ ਦਾ, ਅਰਜਨ ਅਵਾਰਡੀ ਬਲਵਿੰਦਰ ਫਿੱਡੇ ਦਾ ਪਿੰਡ ਆ, ਮਾਣ ਮਹਿਸੂਸ ਹੁੰਦਾ ਕਿ ਉਹਨਾਂ ਦੀ ਕਬੱਡੀ ਖੇਡ ਤੇ ਜਿੱਦਾਂ ਮਤਲਬ ਹੁਣ ਲਾਗਲਾ ਪਿੰਡ ਤੁਹਾਡਾ ਬਰੌਂ ਵਾਲਾ, ਸੋਨੂੰ ਜੰਪ ਦਾ ਪਿੰਡ ਵਾ।
ਹਾਂਜੀ, ਸਾਡੇ ਜਿੰਨੇ ਵੀ ਨਾਲ ਦੇ ਪਿੰਡ ਆ ਬਹੁਤ ਹੀ ਤਕੜੇ ਪਲੇਅਰ ਹੈ, ਸਾਡੇ ਪਿੰਡ 'ਚੋਂ ਵੀ ਆ ਬਲਵਿੰਦਰ ਸਿੰਘ ਫਿੱਡਾ, ਅਰਜਨ ਵੋਟ ਰਹੇ ਆ। ਸਾਨੂੰ ਮਾਣ ਹੁੰਦਾ ਸਾਡੇ ਪਿੰਡ 'ਚ ਵੀ ਖਿਡਾਰੀ ਰਹੇ ਤਗੜੇ, ਤੇ ਅਸੀਂ ਵੀ ਅੱਗੇ ਵੱਧ ਕੇ ਤਗੜੇ ਹੋ ਕੇ ਖੇਡੀਏ ਜੋ ਕਿ ਸਾਡਾ ਵੀ ਨਾਮ ਬਣੇ।
ਹਾਂਜੀ ਹਾਂਜੀ। ਤੇ ਤੁਸੀਂ ਵੀ ਇਹ ਕ੍ਰਿਕਟ ਨੂੰ ਪਿਆਰ ਕਰਦੇ ਹੋ, ਕ੍ਰਿਕਟ ਖੇਡਦੇ ਹੋ ਤੁਸੀਂ ਵੀ ਆਪ?
ਹਾਂਜੀ, ਅਸੀਂ ਕ੍ਰਿਕਟ ਨੂੰ ਪਿਆਰ ਵੀ ਕਰਦੇ ਹਾਂ ਤੇ ਖੇਡਦੇ ਵੀ ਹਾਂ ਖੁਦ, ਤੇ ਵਧੀਆ ਸਾਡੇ ਜਿੰਨੇ ਵੀ ਮੁੰਡੇ ਨਵੇਂ ਉੱਠੇ ਸਾਰੇ ਤਗੜਾ ਖੇਡਦੇ ਆ, ਵਧੀਆ ਜ਼ੋਰ ਮਾਰਦੇ ਆ ਗੇਮ ਦੇ ਵਿੱਚ।
ਹੂੰ ਤੇ ਕੱਲ੍ਹ ਦਾ ਜਿਹੜਾ ਕੀ ਪ੍ਰੋਗਰਾਮ ਤੁਹਾਡੇ ਵੱਲੋਂ, ਜਿਹੜਾ ਕੱਲ੍ਹ ਨੂੰ ਲਾਸਟ ਦਿਨ ਦੇ ਆਪਾਂ ਗੱਲ ਕਰੀਏ, ਕੀ ਪ੍ਰੋਗਰਾਮ ਤੁਹਾਡੇ ਵੱਲੋਂ ਲਾਸਟ?
ਤੇ ਕੱਲ੍ਹ ਜੋ ਕਿ ਫਾਈਨਲ ਹੋਇਆ ਟੀਮ ਦਾ, ਸਾਡੀ ਜੋ ਕਿ ਟਾਂਡੀ ਦੀ ਟੀਮ ਫਾਈਨਲ 'ਚ ਆਲਰੇਡੀ ਪਹੁੰਚ ਚੁੱਕੀ ਹੈ।
ਫੇਰ ਤੇ ਮੁਬਾਰਕਾਂ ਜੀ ਸਾਡੇ ਵੱਲੋਂ ਤੁਹਾਨੂੰ।
ਤੁਹਾਨੂੰ ਵੀ ਜੀ thank you ਤੁਹਾਡਾ।
ਹਾਂਜੀ
ਤੇ ਬਾਕੀ ਕੱਲ੍ਹ ਸੈਮੀ ਫਾਈਨਲ ਹੋਏਗਾ ਪਹਿਲਾ, ਇਹ ਜਿਹੜੀ ਆ ਟੀਮ ਹੁਣ ਮੈਚ ਚੱਲ ਰਿਹਾ ਨਡਾਲਾ ਵਰਸਸ ਮਾਨਾ ਤਲਵੰਡੀ, ਜਿਹੜੀ ਇਹਨਾਂ ਚੋਂ ਜਿੱਤੇਗੀ ਉਹਦਾ ਰਾਮਗੜ੍ਹ ਨਾਲ ਸੈਮੀ ਫਾਈਨਲ ਹੈ, ਤੇ ਸ਼ਾਮ ਨੂੰ ਟਾਂਡੀ ਨਾਲ ਫਾਈਨਲ ਹੋਏਗਾ।
ਹਾਂਜੀ। ਮਾਨਾ ਤਲਵੰਡੀ। ਹਾਂਜੀ। ਹੂੰ ਤੁਹਾਡਾ ਕਿਹੜਾ ਫੇਵਰਟ ਖਿਡਾਰੀ ਆ? ਫੇਵਰਟ ਖਿਡਾਰੀਆਂ ਦੀ ਵੀ ਗੱਲ ਕਰ ਲਈ, ਕਿਹੜਾ ਫੇਵਰਟ ਖਿਡਾਰੀ ਆ? ਜਾਂ ਆਪਾਂ ਕਬੱਡੀ ਦੀ ਕਰ ਲਈਏ ਤੇ ਜਾਂ ਫਿਰ ਕ੍ਰਿਕਟ ਦੀ ਕਰ ਲਈਏ।
ਜੇ ਸਾਡਾ ਮੇਰਾ ਤਾਂ ਫੇਵਰਟ ਵਿਰਾਟ ਕੋਹਲੀ ਆ ਉੱਦਾਂ, ਤੇ ਕਬੱਡੀ 'ਚੋਂ ਜਲਾਲਪੁਰੀਆ ਪਾਲਾ।
ਅੱਛਾ ਅੱਛਾ, ਪਾਲਾ ਹਨਾ, ਪਾਲੇ ਦੀ ਵੀ ਫੈਨ ਇੱਥੇ ਬੈਠੇ ਹੋਏ ਆ, ਵੇਖ ਲਓ ਜੀ ਪਾਲੇ ਨੂੰ ਪਿਆਰ ਕਰਨ ਵਾਲੇ। ਤੇ ਆਪਾਂ ਭਾਜੀ ਹੁਣਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਭਾਜੀ ਹੁਣੀ ਕਹਿੰਦੇ ਚੱਲ ਮੈਂ ਕਦੀ ਬੋਲਿਆ ਨਹੀਂ, ਥੋੜ੍ਹੀ ਜਿਹੀ ਗੱਲਬਾਤ ਕਰ ਅੰਨਾ ਵੱਲੋਂ ਜਿਹੜੀ ਆ ਇਹ ਸਪਾਂਸਰ ਜਿਹੜੀ ਆ ਸਪਾਂਸਰ ਕੀਤਾ ਗਿਆ ਟੂਰਨਾਮੈਂਟ ਆ। ਭਾਈ ਸਤਿ ਸ਼੍ਰੀ ਅਕਾਲ, ਪਹਿਲਾਂ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਭਾਜੀ ਬਹੁਤ ਵਧੀਆ ਜਿਹੜਾ ਤੁਸੀਂ ਉਪਰਾਲਾ ਕੀਤਾ ਕਿ ਮੁੰਡਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਤੁਰੇ ਹੋ, ਤੇ ਕੀ ਕਹਿਣਾ ਚਾਹੋਗੇ ਜਿਹੜੀ ਮੁੰਡਿਆਂ ਦੀ ਸੋਚ ਆ ਕਿ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਵਗ ਰਿਹਾ ਨਸ਼ਿਆਂ ਦਾ, ਉਸ ਨੂੰ ਠੱਲ ਪਾਉਣ ਵਾਸਤੇ ਅਸੀਂ ਕ੍ਰਿਕਟ ਟੂਰਨਾਮੈਂਟ ਕਰਾਈਏ, ਕੀ ਕਹਿਣਾ ਚਾਹੋਗੇ?
ਮੈਂ ਹਮੇਸ਼ਾ ਹੀ ਗੱਲ ਕਰਦਾ ਹੁੰਦਾ, ਕਈ ਵੀ ਇਹਨਾਂ ਮੈਂ ਕਬੱਡੀ ਵੀ ਪ੍ਰਮੋਟ ਕਰਦਾ।
ਹਾਂਜੀ
ਮੈਂ ਯੂਰਪ 'ਚ ਰਹਿੰਦਾ ਤੇ ਕਬੱਡੀ ਨੂੰ ਆਲਮੋਸਟ ਪ੍ਰਮੋਟ ਕਰਦਾ ਤੇ ਹਾਈ ਲੈਵਲ ਪ੍ਰਮੋਟ ਕੀਤੀ ਯੂਰਪ 'ਚ ਕਬੱਡੀ।
ਹਾਂਜੀ। ਅੱਛਾ ਜੀ।
ਤੇ ਹਮੇਸ਼ਾ ਹੀ ਮੈਂ ਆਮ ਗੱਲ ਕਰਦਾ, ਸਾਡੇ ਪਿੰਡ 'ਚ ਬਹੁਤ ਘੱਟ ਨਸ਼ਾ ਵਾ, ਬਹੁਤ ਘੱਟ।
ਬਹੁਤ ਘੱਟ ਨਸ਼ਾ।
ਮੈਂ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਕਰਦਾ। ਕਈ ਵਾਰੀ ਜਦੋਂ ਅਸੀਂ ਲਾਗਲੇ ਪਿੰਡ ਦੇਖੀ ਨਾ, ਦੋ ਤਿੰਨ ਪਿੰਡ ਲਾਗੇ ਦੇਖੀ ਤਾਂ ਉਹਨਾਂ ਨੂੰ ਕੁਝ ਕੰਪਰੋਮਾਈਜ਼ ਕਰੀਦਾ ਵੀ ਆਹ ਜਿਹੜੇ ਦੋ ਤੁਹਾਡਾ ਪਿੰਡ ਜਿਹੜਾ ਬਹੁਤ ਚੰਗੇ ਨਾਈਸ ਬੱਚੇ ਆ, ਬਹੁਤ ਨਾਈਸ ਬੱਚੇ।
ਹਾਂਜੀ, ਬਿਲਕੁਲ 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 ਬਿਲਕੁਲ।
ਕਿਉਂਕਿ ਜਦੋਂ ਆਪਾਂ ਆਪ- ਆਪਾਂ ਗਲਤ ਕੰਮਾਂ ਕਹਿੰਦਾ ਤੂੰ ਇੱਦਾਂ ਨਾ ਕਰ, ਹਾਂ, ਪਰ ਸਾਡੇ ਪਿੰਡ ਦੇ ਬੱਚੇ ਨਸ਼ਿਆਂ ਤੋਂ ਬਹੁਤ ਦੂਰ ਨੇ ਬਹੁਤ।
ਹੂੰ
ਚਲੋ ਇੱਕ ਦੋ ਹੋਊਗਾ ਕੋਈ ਵਿੱਚੋਂ, ਆਪਾਂ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ, ਪਰ ਜਿਹੜੇ ਸਾਡੇ ਨੌਜਵਾਨ ਇਹ ਬਹੁਤ ਚੰਗੇ ਰਾਹ ਚੱਲਦੇ ਆ।
ਹੂੰ
ਕੋਈ ਧਾਰਮਿਕ, ਕੋਈ ਕ- ਕੀਰਤਨ ਦਰਬਾਰ ਹੋਵੇ, ਕੁਛ ਵੀ ਹੋਵੇ, ਇਹ ਸਭ ਤੋਂ ਅੱਗੇ ਵੱਧ ਕੇ ਆਉਂਦੇ।
ਹੂੰ
ਪਲੱਸ ਹੁਣ ਇਹ ਮੇਰੇ ਕੋਲ ਉਸ ਦਿਨ ਆਏ ਸੀ, ਮੈਂ ਬਾਹਰੋਂ ਆਇਆ ਸੀ ਤੇ ਮੇਰੇ ਕੋਲ ਕਹਿੰਦੇ ਮੁੰਡੇ ਵੀ ਭਾਜੀ ਸਾਨੂੰ ਵੀ ਜਿੱਦਾਂ ਮਰਜ਼ੀ ਸਪੋਰਟ ਕਰੋ, ਤੇ ਮੈਨੂੰ ਦਿਲੋਂ ਖੁਸ਼ੀ ਹੋਈ।
ਹੂੰ
ਮੈਂ ਹਮੇਸ਼ਾ ਕਿਹਾ ਨੂੰ ਚੰਗਾ ਕੰਮ ਕਰੋਗੇ, ਆਪਾਂ ਤੁਹਾਡੇ ਨਾਲ ਖਲੋਤੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਜੇ ਤੁਸੀਂ ਗਲਤ ਕੰਮ ਕਰੋ ਅੱਜ ਦਾ ਨਾਲ ਭਲਕੇ ਤੁਹਾਡੇ ਨਾਲ ਨਹੀਂ ਹੋ। ਇਸ ਕਰਕੇ ਪਰ ਮੈਨੂੰ ਮੈਂ ਚਾਰ ਦਿਨ ਹੋ ਗਏ, ਮੈਂ ਆਪਣੇ ਕੰਮਾਂ ਕਰਕੇ ਥੋੜ੍ਹੇ ਬਿਜੀ ਰਹਿੰਦਾ ਮੈਂ, ਫਿਰ ਵੀ ਟਾਈਮ ਟਾਈਮ ਕੱਢ ਕੇ ਇੱਥੇ ਆਉਣਾ ਮੈਂ।
ਹੂੰ
ਉਹਨਾਂ ਦੇਖਣਾ ਕਿੱਦਾਂ ਕਿੱਦਾਂ ਕੰਮ ਕਰ ਰਹੇ, ਕੋਈ ਗੱਲਬਾਤ ਨਹੀਂ ਕਰ ਰਹੇ, ਪਰ ਬਹੁਤ ਸੋਹਣਾ ਸਿਸਟਮ ਨਾਲ ਕੰਮ ਕਰ ਰਹੇ।
ਹੂੰ
ਤੇ ਮੈਂ ਉਹਨਾਂ ਨਾਲ ਮੁੰਡੇ ਜਦੋਂ ਵੀ ਮੇਰੀ ਲੋੜ ਪਊਗੀ ਕਿਤੇ ਵੀ, ਪਰਮਾਤਮਾ ਇਹਨੂੰ ਮੇਰੇ ਵੱਲੋਂ ਕਿਸੇ ਚੀਜ਼ ਦੀ ਜ਼ਰੂਰਤ ਪਵੇ, ਮੈਂ ਹਰ ਟਾਈਮ ਦੇ ਨਾਲ ਖਲੋਤਾ ਜੀ।
ਹੂੰ ਹੂੰ ਤੁਸੀਂ ਕਬੱਡੀ ਦੀ ਗੱਲ ਕੀਤੀ ਹੈ ਕਿ ਤੁਸੀਂ ਆਪਣੇ ਟਾਈਮ ਦੇ ਵਿੱਚ ਵੀ ਆਪ ਵੀ ਕਬੱਡੀ ਖੇਡੀ, ਕਿਤੇ ਗਰਾਊਂਡ 'ਚ ਜਾਣ ਦਾ ਮੌਕਾ ਮਿਲਿਆ ਕਿ ਇੱਕ ਟੀਮ ਵੱਲੋਂ ਜਾਂ ਪਿੰਡ ਪੱਧਰ ਵੱਲੋਂ ਕਿਸੇ?
ਮੈਂ ਜੀ ਯੂਰਪ 'ਚ ਹਾਈ ਲੈਵਲ ਤੇ ਕਬੱਡੀ ਖੇਡੀ ਹੈ ਜੀ।
ਅੱਛਾ ਜੀ।
ਮੈਂ ਸੋਨੂੰ ਜੰਪ ਨਾਲ ਕਬੱਡੀ ਖੇਡੀ ਹੈ।
ਅੱਛਾ, ਸੋਨੂ ਭਾਜੀ ਨਾਲ।
ਹਾਂਜੀ, ਸੋਨੂੰ ਭਾਈ ਨਾਲ ਜੰਪ ਅਸੀਂ ਇਕੱਠੇ ਕੱਢੀ ਕਬੱਡੀ ਸ਼ੁਰੂ ਕੀਤੀ ਸੀ।
ਠੀਕ। ਅੱਛਾ
ਕੁਛ ਕੰਮਾਂ ਕਰਕੇ ਮੈਂ ਯੂਰਪ ਚੱਲ ਗਿਆ, ਜਰਮਨ ਚੱਲ ਗਿਆ, ਉੱਥੇ ਜਾ ਕੇ ਕਬੱਡੀ ਖੇਡੀ ਹੈ।
ਅੱਛਾ ਅੱਛਾ
ਉੱਥੇ ਮੈਂ ਕਾਫੀ ਕ- ਕ- ਲੰਡਨ 'ਚ ਕਬੱਡੀ ਖੇਡੀ ਜਾ ਕੇ, ਇੰਗਲੈਂਡ 'ਚ ਕਬੱਡੀ ਖੇਡੀ ਹੈ।
ਅੱਛਾ ਅੱਛਾ। ਇੰਗਲੈਂਡ ਕਿਹੜੀ ਫੈਡਰੇਸ਼ਨ ਵੱਲੋਂ ਜਿਹੜੇ ਮਾਰ ਕੇ ਦਿਖਾਏ ਫਿਰ ਕਬੱਡੀ?
ਮੈਂ ਸਾਊਥ ਹਾਲ ਦੀ ਕਬੱਡੀ ਵੱਲ ਪਿੰਦੇ ਵੱਲ ਕਬੱਡੀ ਖੇਡੀ ਸਾਊਥ ਹਾਲ ਵਿੱਚ, ਸਾਊਥ ਹਾਲ ਵਿੱਚ,
ਕਿਹੜੀ ਟੀਮ ਵੱਲੋਂ? ਸੌ ਸਾਥ ਸੌ ਸੌ ਥਾਲ ਜਿੱਦਾਂ।
ਸਾਊਥ ਹਾਲ। ਹਾਂਜੀ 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 ਹਾਂਜੀ।
ਠੀਕ ਠੀਕ। ਤੇ ਮੈਂ ਮੈਟਾਂ ਤੇ ਚੱਲਦੀ ਹੋਣੀ ਕਬੱਡੀ, ਹਨਾ?
ਚੱਲ ਬਿਲਕੁਲ ਮੈਟ ਨਹੀਂ, ਮੈਟ ਨਹੀਂ, ਉਹ ਗਰਾਊਂਡ ਤੇ ਸਾਡੀ ਗਈ, ਗਰਾਊਂਡ ਤੇ ਕਬੱਡੀ ਖੇਡੀ ਹੈ ਜੀ, ਗਰਾਊਂਡ ਤੇ ਕਬੱਡੀ, ਘਾਹ ਵਾਲੀ ਕਬੱਡੀ ਖੇਡੀ ਹੈ।
ਅੱਛਾ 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 ਅੱਛਾ, ਠੀਕ। ਤੇ ਕਬੱਡੀ ਨੂੰ ਹਜੇ ਵੀ ਪਿਆਰ ਕਰਦੇ ਹੋ?
ਮੈਂ ਕਿਹਾ ਜੀ ਪੂਰਾ ਕਬਾਰ ਕਬੱਡੀ ਪੈ ਗਿਆ, ਸਿਰਫ ਕੁਛ ਗੱਲਾਂ ਕਰਕੇ ਆਪਣੇ ਕੰਮਾਂ ਕਰਕੇ ਥੋੜ੍ਹਾ ਪਿੱਛੇ ਹਟਣਾ ਪੈਂਦਾ ਵਾ।
ਰੁਝੇਵੇਂ ਇਦਾਂ ਦੇ ਸੀ ਜ਼ਿੰਦਗੀ ਦੇ, ਹਨਾ?
ਰੁਝੇਵੇਂ ਇੱਦਾਂ ਦੇ ਆ ਜ਼ਿੰਦਗੀ ਦੇ, ਬਸ ਥੋੜ੍ਹੀ ਗੱਲਾਂ ਕਰਕੇ ਪਿੱਛੇ ਹਟਣਾ ਪੈਂਦਾ। ਪਰ
ਪਰ ਦੇਖਿਆ ਜਾਵੇ ਪਰ ਤੁਹਾਡੇ ਪਿੰਡ ਦਾ ਨਾਮ ਬਹੁਤ ਵੱਡਾ ਵਾ। ਪਿੰਡ ਬੀਵਾਲ ਦੀ ਗੱਲ ਕਰ ਲਈ ਜਾਂ ਸੋਨੂ ਜੰਪ ਦੇ ਪਿੰਡ ਦੀ ਗੱਲ ਕਰ ਲਈ, ਮਾਣ ਮਹਿਸੂਸ ਹੁੰਦਾ ਕਿ ਬਲਵਿੰਦਰ ਫਿੱਡਾ ਜਿਹੜਾ ਅਰਜਨ ਅਵਾਰਡੀ ਆਪਣੇ ਹਲਕੇ ਦਾ ਮਾਣ ਹੈ।
ਮੈਂ ਕਿਹਾ ਜੀ ਜਦੋਂ ਸੁਣ ਕਹਿੰਦੇ ਨਾ ਬਲਵਿੰਦਰ ਸਿੰਘ ਫਿੱਡਾ, ਹੁਣ ਅੱਧਿਆਂ ਨੂੰ ਪਤਾ ਨਹੀਂ ਪਿੰਡ ਉਹਦਾ ਕਿਹੜਾ ਵਾ, ਨਾਈਨਟੀ ਨਾਈਨਟੀ ਨਾਈਨ ਪਰਸੈਂਟ ਬੰਦੇ ਨੂੰ ਪਤਾ ਨਹੀਂ ਪਿੰਡ ਕਿਹੜਾ।
ਹਾਂਜੀ। ਪਿੰਡ ਕਿਹੜਾ? ਮੈਂ ਕਈਆਂ ਨੂੰ ਪਤਾ ਹੀ ਨਹੀਂ। ਹਾਂਜੀ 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 ਹਾਂਜੀ।
ਪਲੱਸ ਜਦੋਂ ਦੱਸੀ ਨਾ ਮੈਂ ਫਿੱਡਾ, ਬਲਵਿੰਦਰ ਫਿੱਡਾ ਤਾਂ ਸਾਡੀ ਅਸੀਂ ਨੇਬਰ ਹੈ, ਉਹ ਫਿਰ ਕਹਿੰਦੇ ਕਿਹੜਾ ਤੇਰਾ ਪਿੰਡ ਕਿਹੜਾ?
ਅੱਛਾ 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 ਅੱਛਾ।
ਟਾਂਡੀ। ਅੱਧਿਆਂ ਨੂੰ ਜ਼ਿਆਦਾ ਪਤਾ ਨਹੀਂ ਬਲਵਿੰਦਰ ਸਿੰਘ ਫਿੱਡੇ ਦਾ ਪਿੰਡ ਕਿਹੜਾ। ਇਸ ਗੱਲ ਨੂੰ ਅਸੀਂ ਥੋੜ੍ਹੇ ਜਿਹੇ ਪਿੱਛੇ ਰਹਿ ਗਏ ਹਾਂ।
ਹੂੰ ਹੂੰ
ਜਦੋਂ ਸਾਡੇ ਪਿੰਡ ਨੂੰ ਦੱਸਣਾ, ਜਦੋਂ ਆਲ ਆਲਮੋਸਟ ਕਮੈਂਟ ਕਮੈਂਟ ਦੱਸਦੇ ਆ ਵੀ ਬਲਵਿੰਦਰ ਸਿੰਘ ਫਿੱਡਾ ਟਾਂਡੀ ਭੁਲੱਥਾ ਨਡਾਲੇ ਲਾਗੇ, ਠੀਕ ਹੈ ਜੀ, ਉਦੋਂ ਫਿਰ ਉਹਨੂੰ ਪਤਾ ਲੱਗਦਾ, ਕਈ ਨੂੰ ਨਹੀਂ ਪਤਾ ਲੱਗਦਾ।
ਨਡਾਲੇ ਲਾਗੇ। ਹਾਂਜੀ।
ਅੱਜ ਤੱਕ ਟਾਂਡੀ ਦਾ ਨਾਂ ਆਇਆ ਨਹੀਂ, ਐਡੀ ਵੱਡੀ ਹਸਤੀ ਹੋਈ ਹੈ, ਉਹ ਪਿੰਡ ਦਾ ਨਾਂ ਹੀ ਨਹੀਂ ਪ੍ਰਮੋਟ ਹੋ ਸਕਿਆ।
ਮਤਲਬ ਉਹ ਬਲਵਿੰਦਰ ਫਿੱਡੇ ਦੇ ਨਾਮ ਦੇ ਨਾਲ ਹੀ ਵੱਜਦਾ ਕਿ ਪਿੰਡ ਬੀਵਾਲ ਜਾਂ ਜਾਂ ਇਬਰਾਹਿਮਵਾਲ ਜਾਂ ਟਾਂਡੀ ਜਾਂ ਜੰਡਾਲਾ, ਹਨਾ?
ਹਾਂਜੀ ਹਾਂਜੀ ਹਾਂਜੀ।
ਤਾਂ ਲੋਕਾਂ ਨੂੰ ਵੀ ਫਿਰ ਪ- ਛੇਤੀ ਪਤਾ ਲੱਗ ਜਾਂਦਾ ਭੁਲੱਥ ਜੇ ਏਰੀਏ 'ਚ ਪੈਂਦੇ ਇਹ ਪਿੰਡ।
ਆਲਮੋਸਟ ਇੱਦਾਂ ਦੱਸਣਾ ਪੈਂਦਾ ਵਾ, ਜਾਣ ਕੇ ਦੱਸਣਾ ਨਹੀਂ ਚਾਹੀਦਾ ਵੀ ਸਾਡਾ ਪਿੰਡ ਕਿਹੜਾ ਵਾ।
ਹੂੰ ਕਿਹੜਾ ਵੇ, ਹਨਾ?
ਠੀਕ ਨਾ ਜੀ। ਅਸੀਂ ਹੁਣ ਅਸੀਂ ਆਪਣੇ ਨਾਮ ਮਗਰ ਲਾਈਦਾ ਹਮੇਸ਼ਾ ਅਮਨਦੀਪ ਟਾਂਡੀ।
ਠੀਕ ਠੀਕ।
ਕਿਉਂ ਲਾਈਦਾ?
ਟਾਂਡੀ, ਠੀਕ ਠੀਕ।
ਵੀ ਲੋਕਾਂ ਨੂੰ ਕੁਛ ਪਤਾ ਲੱਗੇ ਕਿਹੜੇ ਪਿੰਡ ਤੋਂ ਆਏ ਆ। ਸਾਡੇ ਪਿੰਡ ਨੂੰ ਪ੍ਰਮੋਟ ਨਹੀਂ ਹੋਇਆ।
ਹੂੰ
ਮੁੰਡੇ ਸਾਡੇ ਬੜੇ, ਇਸ ਪਿੰਡ 'ਚ ਤਿੰਨ ਅਰਜਨ ਅਵਾਰਡੀ ਆ ਜੀ, ਇੱਕ ਨਹੀਂ ਤਿੰਨ ਅਰਜਨ ਅਵਾਰਡੀ ਆ ਵਾ ਇਸ ਪਿੰਡ 'ਚ, ਤਿੰਨ ਅਰਜਨ ਅਵਾਰਡੀ।
ਅੱਛਾ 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 ਜੀ। ਤਿੰਨ ਅਰਜਨ ਅਵਾਰਡੀ, ਠੀਕ ਆ ਜੀ।
ਇੱਕ ਨਾਂ ਨਹੀਂ ਉਹਨਾਂ ਦਾ ਆਉਂਦਾ, ਬਾਕਸਿੰਗ ਦੇ ਫੌਜੀ ਸੀ, ਉਹ ਪੂਰੇ ਹੋ ਚੁੱਕੇ ਆ।
ਅੱਛਾ ਜੀ, ਪਿੰਡ ਟਾਂਡੀ ਦਾਖਲੀ ਚ।
ਉਹ ਅਵਾਰਡੀ ਇੱਕ ਪਿੰਡ ਟਾਂਡੀ ਦਾਖਲੀ 'ਚ।
ਅੱਛਾ ਜੀ।
ਇੱਕ ਭਿੰਦਾ ਸਿੰਘ ਹੈ, ਉਹਦਾ ਨਾਮ ਮੈਨੂੰ ਪੂਰਾ ਨਹੀਂ ਪਤਾ, ਉਹ ਵੀ ਅਰਜਨ ਅਵਾਰਡੀ ਹੋਏ ਆ।
ਅਰਜਨਾ ਵਾਡੀ ਹੋਏ।
ਇੱਕ ਬਲਵਿੰਦਰ ਸਿੰਘ ਫਿੱਡਾ, ਇਹ ਵੀ ਅਰਜਨ ਅਵਾਰਡੀ। ਤਿੰਨ ਸਾਡੇ ਪਿੰਡ 'ਚ ਤਿੰਨ ਅਰਜਨ ਅਵਾਰਡੀ ਹੈ ਜੀ।
ਅਰਜਨਾ ਵਾਡੀ ਤਿੰਨ ਬਿਲਕੁਲ। ਠੀਕ ਠੀਕ ਠੀਕ।
ਇਸ ਗੱਲ ਦਾ ਆਪਾਂ ਨੂੰ ਬਹੁਤ ਘੱਟ ਨੌਲੇਜ ਹੈ।
ਫੇਰ ਤਾਂ ਭਾ ਤੁਹਾਨੂੰ ਬਹੁਤ ਮਾਣ ਵਾਲੀ ਗੱਲ ਹੈ ਤੁਹਾਡੇ ਤੇ, ਮਤਲਬ ਹਨਾ, ਪਿੰਡ ਵਾਲਿਆਂ ਨੂੰ ਤੇ ਮਾ ਠੀਕ।
ਹਾਂਜੀ ਹਾਂਜੀ ਹਾਂ ਹਾਂਜੀ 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 ਇਸੇ ਕਰਕੇ ਹੈਗਾ ਵੀ ਪਿੰਡ ਨੂੰ ਪਿੰਡ ਦੀ ਪ੍ਰ- ਪਿੰਡ ਨੂੰ ਮਿਲਿਆ ਨਹੀਂ ਅੱਜ ਤੱਕ, ਸਹਾਰਾ ਨਹੀਂ ਮਿਲਿਆ, ਕਿਸੇ ਖਿਡਾਰੀ ਦਾ ਨਹੀਂ ਮਿਲਿਆ, ਕਿਸੇ ਚੰਗੀ ਸਾਨੂੰ ਸਾਡੇ ਸਾਡੇ ਪਿੰਡ 'ਚ ਇਹੋ ਪ੍ਰੋਬਲਮ ਸ਼ੁਰੂ ਤੋਂ ਹੀ, ਸਾਡੇ ਪਿੰਡ ਨੂੰ ਇੱਕ ਅੱਛੀ ਗਰਾਊਂਡ ਨਹੀਂ ਮਿਲ ਸਕੀ।
ਗਰਾਊਂਡ ਨਹੀਂ ਮਿਲੀ, ਵਾਕਈ ਸਹੀ ਗੱਲ। ਤੁਹਾਡੀ ਕਮੇਟੀ ਕਹਿ ਰਹੀ ਸੀ, ਕਹਿੰਦੇ ਗਰਾਊਂਡ ਨਹੀਂ ਪ੍ਰੋਵਾਈਡ ਕੀਤੀ, ਭਾਵੇਂ ਕਿ ਜਿਹੜੀ ਮਰਜ਼ੀ ਪੰਚਾਇਤ ਆ ਜੇ ਕੋਈ ਗਰਾਊਂਡ ਨਹੀਂ ਹੈਗੀ, ਪਰ ਦੇਖਿਆ ਜਾਵੇ ਤਾਂ ਹੁਣ ਕਿਸੇ ਦੀ ਪੈਲੀ 'ਚ ਮੈਚ ਕਰਾ ਰਹੇ ਨੇ।
ਹਾਂਜੀ, ਆਪਾਂ ਜੀ ਕਿਸੇ ਦੀ ਕੋਈ ਵੀ ਚੀਜ਼ ਕਦੇ ਕਿਰਾਏ ਤੇ ਲਈ ਹੋਵੇ, ਆਪਾਂ ਉਸ 'ਤੇ ਮਾਣ ਨਹੀਂ ਕਰ ਸਕਦੇ।
ਹੂੰ ਨਹੀਂ, ਮਾਂ ਨਹੀਂ ਕਰ ਸਕਦੇ ਜੀ।
ਜਿਹੜੀ ਆਪਣੀ ਚੀਜ਼ ਹੈ ਜਾਂ ਪਿੰਡ ਦੀ ਚੀਜ਼ ਹੈ, ਸਾਂਝੀ ਚੀਜ਼, ਉਸ 'ਤੇ ਆਪਾਂ ਮਾਣ ਕਰ ਸਕਦੇ। ਜਿਹੜੀ ਕਿਰਾਏ ਤੇ ਲਈ ਚੀਜ਼ ਕੋਈ ਤੇ ਮਾਣ ਨਹੀਂ ਕਰ ਸਕਦਾ, ਗੱਡੀ ਹੋਵੇ, ਸਾਈਕਲ ਹੋਵੇ, ਭਾਵੇਂ ਗਰਾਊਂਡ ਹੋਵੇ।
ਮੈਂ ਮੈਂ ਪਿੰਡ ਦੀ ਪੰਚਾਇਤ ਨੂੰ ਕੋਈ ਬੇਨਤੀ ਕਰਨਾ ਚਾਹੂੰਗਾ ਕਿ ਜਿੱਦਾਂ ਕਿ ਮੁੰਡੇ ਜਿਹੜਾ ਇੰਨੇ ਵਧੀਆ ਜਿਹੜੇ ਟੂਰਨਾਮੈਂਟ ਕਰਾ ਰਹੇ, ਉਹਨਾਂ ਵਾਸਤੇ ਜਿਹੜੀਆਂ ਗਰਾਊਂਡਾਂ ਹੋਣੀਆਂ ਚਾਹੀਦੀਆਂ ਪਿੰਡ ਪਿੰਡ ਦੇ ਵਿੱਚ। ਪਿੰਡ ਪਿੰਡ ਦੀ ਗੱਲ ਕਰ ਲਈਏ ਜਾਂ ਤੁਹਾਡੇ ਪਿੰਡ ਦੀ ਗੱਲ ਕਰ ਲਈਏ ਜਿੱਦਾਂ?
ਮੈਂ ਜੀ ਅਸੀਂ ਹੁਣ ਕਈ ਗੱਲਾਂ ਕਰਕੇ ਨਹੀਂ ਅੱਗੇ ਉਹ ਗੱਲ ਆ ਜਾਂਦੀ ਹੈ। ਅਸੀਂ ਐਨ ਆਰ ਆਈ ਬੰਦੇ ਹਾਂ ਤੇ ਸਾਡਾ ਸੁਭਾਅ ਥੋੜ੍ਹਾ ਤੇਜ਼ ਹੈ।
ਨਹੀਂ, ਇਹਦੇ ਵਿੱਚ ਕੋਈ ਗੱਲਬਾਤ ਨਹੀਂ, ਕੋਈ ਪਾਰਟੀਬਾਜ਼ੀ ਨਹੀਂ, ਬੰਦੇ ਦੀ ਪੰਚਾਇਤਾਂ ਨੂੰ ਵੀ ਚਾਹੀਦਾ ਕਿ ਗਰਾਊਂਡਾਂ ਬਣਾਉਣ ਪਿੰਡ ਦੇ ਵਿੱਚ, ਹਨਾ।
ਗਰਾਊਂਡ 'ਚ ਦੱਸਿਆ ਤੁਹਾਨੂੰ, ਸਾਡੇ ਪਿੰਡ 'ਚ ਗਰਾਊਂਡ ਦੀ ਆਲਮੋਸਟ ਜਦੋਂ ਅਸੀਂ ਖੇਡ ਰਹੇ ਹਾਂ, ਅਸੀਂ ਨਿੱਕ ਅਸੀਂ ਸ਼ੁਰੂ ਖੇਡਦੇ, ਪਹਿਲਾਂ ਸਾਡਾ ਛੋਟਾ ਸਕੂਲ ਉੱਥੇ ਖੇਡਦੇ ਜਾਂਦੇ ਸੀ, ਫਿਰ ਆਪਣੇ ਛੱਪੜ ਹੀ ਉਹਨੂੰ ਗਰਾਊਂਡ ਬਣਾਤਾ, ਉਹ ਵੀ ਹੁਣ ਖਤਮ ਹੋ ਗਈ। ਹੁਣ ਕਿ ਪੈਲੀਆਂ 'ਚ ਆ ਗਏ ਫਿਰ ਉੱਥੇ ਜਿੱਥੋਂ ਅਸੀਂ ਜਿੱਥੋਂ ਅਸੀਂ ਪੈਲੀਆਂ ਸ਼ੁਰੂ ਕੀਤਾ ਸੀ, ਪੈਲੀਆਂ 'ਚ ਆ ਗਏ।
ਹੂੰ ਪੈਲੀਆਂ ਚ ਆ ਗਏ।
ਤੇ ਇਸ ਕਰਕੇ ਮੇਰੀ ਚੁਤਾਲੀ ਏਜ ਹੋ ਗਈ ਹੈ ਤੇ ਅਸੀਂ ਪੈਲੀਆਂ ਸ਼ੁਰੂ ਕਰਕੇ ਪੈਲੀਆਂ 'ਚ ਘੁੰਮੀ ਜਾਂਦੇ ਹਾਂ ਤੱਕ।
ਬਿਲਕੁਲ ਬਿਲਕੁਲ। ਚੁਤਾਲੀ ਪੈਲੀਆਂ 'ਚ ਘੁੰਮੀ ਜਾਂਦੇ ਵਾਕਈ, ਸਾਨੂੰ ਗਰਾਊਂਡਾਂ ਨਹੀਂ ਪ੍ਰੋਵਾਈਡ ਹੋਈਆਂ, ਹਨਾ।
ਇਹ ਗੱਲ ਦਾ ਦੁੱਖ ਇਹ ਗੱਲ ਦਾ ਦੁਖੀ ਹੁੰਦੀ, ਦੁੱਖ ਹੁੰਦਾ, ਮਹਿਸੂਸ ਹੁੰਦਾ ਵੀ ਸਾਨੂੰ ਪੈਲੀਆਂ 'ਚ ਘੁੰਮੀ ਜਾਂਦੇ ਹਾਂ ਤੱਕ।
ਪੈਲੀਆਂ 'ਚ ਘੁੰਮੀ, ਪਰ ਪਰ ਦੇਖਿਆ ਜਾਵੇ ਭਾਜੀ, ਹਜੇ ਵੀ ਸਰੀਰ ਤੁਹਾਡਾ ਮਤਲਬ ਪੂਰਾ ਫਿੱਟ ਵਾ, ਹਨਾ। ਮਿਹਨਤ ਮੁਹਨਤ ਕਰਦੇ ਫਿਰ ਰਹਿਣਾ, ਜਿੰਮ ਜੁਮ ਲਾਉਂਦੇ ਹੋਵੋਗੇ।
ਨਹੀਂ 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 ਭਾਜੀ, ਬਸ ਵਾਹਿਗੁਰੂ ਵਾਹਿਗੁਰੂ ਹੋ ਗਿਆ ਹੁਣ ਤੇ, ਬਾਬੇ ਵੱਲ ਹੋ ਗਏ ਹੁਣ ਤੇ।
ਠੀਕ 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 ਠੀਕ। ਚਲੋ ਬਹੁਤ ਵਧੀਆ, ਤੁ- ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਜਿਹੜਾ ਕਿ ਸਹਿਯੋਗ ਦੇ ਰਹੇ ਹੋ ਮੁੰਡਿਆਂ ਨੂੰ, ਬਹੁਤ ਵਧਾਈ ਦੇ ਪਾਤਰ।
ਵਾਹਿਗੁਰੂ,
ਬਹੁਤ ਬਹੁਤ ਤੁਹਾਡਾ ਧੰਨਵਾਦ ਭਾਜੀ।
ਧੰਨਵਾਦ ਤੁਹਾਡਾ ਜੀ ਸਾਰਿਆਂ ਦਾ।
ਠੀਕ ਹੈ। ਇਹ ਦਰਸ਼ਕੋ, ਇਹ ਸਨ ਦਸ਼ਮੇਸ਼ ਸਪੋਰਟਸ ਕਲੱਬ ਦੇ ਜਿਹੜੇ ਇਹ ਜਿਨ੍ਹਾਂ ਨੇ ਸਪੋਰਟ ਕੀਤੀ ਹੈ, ਭਾਜੀ ਉਹਨਾਂ ਨਾਲ ਗੱਲਬਾਤ ਹੀ ਕੀਤੀ। ਆਪਾਂ ਥੋੜੀ ਜਿਹੀ ਰੁਝਾਨ ਜਿਹੜਾ ਕਬੱਡੀ ਵਾਲਾ ਵੀ ਲਿਆਏ ਤੇ ਭਾਈ ਉਹਨਾਂ ਨਾਲ ਗੱਲਬਾਤ ਹੀ ਕੀਤੀ, ਬਹੁਤ ਵਧੀਆ ਜਿਹੜੇ ਉਹਨਾਂ ਨੇ ਸੁਝਾਅ ਵੀ ਸਾਂਝੇ ਕੀਤੇ ਨੇ। ਤੇ ਆਪਾਂ ਹੋਰ ਵੀ ਤੁਸੀਂ ਇੱਥੇ ਸਰੋਤੇ ਦੇਖ ਸਕਦੇ ਹੋ। ਪਹਿਲਾਂ ਆਪਾਂ ਇੱਧਰ ਮਾਨਾ ਤਲਵੰਡੀ ਦੇ ਜਿਹੜੇ ਨੌਜਵਾਨ ਆ, ਉਹਨਾਂ ਥੋੜੀ ਜਿਹੀ ਵੀਡੀਓ ਵੱਡੀ ਹੋ ਜਾਣੀ ਆ, ਪਰ ਵੇਖਣੀ ਤੁਸੀਂ ਸਾਰੀ ਆ। ਇਹ ਥੋੜੇ ਮੁੰਡੇ ਜੇ ਮੁੰਡੇ ਜਿਹੜੇ ਇੱਥੇ ਖਲੋ ਬੈਠੇ ਹੋਏ ਨੇ, ਜਿਹੜੇ ਕ੍ਰਿਕਟ ਨੂੰ ਪਿਆਰ ਕਰਦੇ, ਖਾਸ ਕਰਕੇ ਇੱਕ ਬੰਨੇ ਮਾਨਾ ਤਲਵੰਡੀ ਦੀ ਟੀਮ ਆ ਤੇ ਦੂਸਰੇ ਬੰਨੇ ਨਡਾਲੇ ਦੀ ਟੀਮ ਆ। ਪੂਰਾ ਮੈਚ ਜਿਹੜਾ ਇਹ ਪੂਰਾ ਫਸਿਆ ਹੋਇਆ, ਜਿੱਦਾਂ ਕਿ ਕਬੱਡੀ ਦੇ ਵਿੱਚ ਕਹਿੰਦੇ ਆ ਜੀ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿਕਲੂ ਵੜੇਵੇਂ ਖਾਣੀ, ਇਦਾਂ ਦੀ ਗੱਲ ਹੋਈ ਆ। ਆਪਾਂ ਥੋੜੀ ਜਿਹੀ ਗੱਲਬਾਤ ਜਿਹੜੇ ਮੁੰਡਿਆਂ ਦੇ ਨਾਲ ਇਹ ਜ਼ਰੂਰ ਗੱਲਬਾਤ ਕਰਾਂਗੇ, ਜਿਹੜੇ ਨੌਜਵਾਨ ਇੱਥੇ ਮਾਨਾ ਤਲਵੰਡੀ ਤੋਂ ਆਏ ਨੇ, ਤੇ ਥੋੜੀ ਜਿਹੀ ਗੱਲਬਾਤ ਕਰਾਂਗੇ। ਇਹ ਭਾਜੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਹਾਲ ਚਾਲ ਹੈ?
ਵਧੀਆ ਸਰ, ਵਧੀਆ। ਤੁਸੀਂ?
ਕਿੱਦਾਂ ਰਿਹਾ ਫਿਰ ਅੱਜ ਦਾ ਪ੍ਰੋਗਰਾਮ, ਕਿੱਦਾਂ ਦਾ ਚੱਲ ਰਿਹਾ?
ਵਧੀਆ ਵਧੀਆ ਚੱਲ ਰਿਹਾ ਹਲੇ ਮੈਚ ਜੀ, ਬਹੁਤ ਵਧੀਆ, ਬਹੁਤ ਵਧੀਆ ਪ੍ਰਬੰਧ ਕਮੇਟੀ ਦੇ ਵੀ।
ਵਧੀਆ ਰਿਸਪੌਂਸ ਮਿਲ ਰਿਹਾ?
ਬਿਲਕੁਲ ਬਿਲਕੁਲ, ਬਹੁਤ ਵਧੀਆ ਜੀ।
ਕਮੇਟੀ ਦਸ਼ਮੇਸ਼ ਸਪੋਰਟਸ ਕਲੱਬ ਜਿਹੜੀ ਹਰ ਸਾਲ ਹੀ ਕਹਿੰਦੇ ਜੀ ਅਸੀਂ ਟੂਰਨਾਮੈਂਟ, ਕ੍ਰਿਕਟ ਟੂਰਨਾਮੈਂਟ ਕਰਾਉਂਦੇ ਹਾਂ, ਕਹਿੰਦਾ।
ਹਾਂਜੀ ਹਾਂਜੀ, ਬਹੁਤ ਵਧੀਆ। ਪਿਛਲੇ ਸਾਲ ਵੀ ਅਸੀਂ ਖੇਡੇ ਸੀ ਮਾਨਾ ਤਲਵੰਡੀ, ਅਸੀਂ ਵਿਨਰ ਰਹੇ ਪਿਛਲੇ ਸਾਲ ਇੱਥੇ, ਤੇ ਬਹੁਤ ਵਧੀਆ ਟੂਰਨਾਮੈਂਟ ਕਰਵਾਇਆ ਸੀ ਇਹਨਾਂ ਨੇ।
ਅੱਛਾ ਜੀ। ਕਿੰਨੇ ਕੁ ਪਲੇਅਰ ਜਿਹੜੇ ਤੁਹਾਡੇ ਨਾਲ ਇਸ ਟਾਈਮ ਖੇਡ ਰਹੇ ਨੇ ਇਸ ਗਰਾਊਂਡ ਦੇ ਵਿੱਚ ਜਿੱਦਾਂ?
ਸਾਡੇ ਪਿੰਡ ਦੇ ਤੇ ਚਲੋ ਜੀ ਗਿਆਰਾਂ ਪਲੇਅਰ ਆ, ਜਿੱਦਾਂ ਬਾਕੀ ਤੇ ਚਲੋ ਬਹੁਤ ਇੱਥੇ ਦਸ ਪੰਦਰਾਂ ਟੀਮਾਂ ਆਈਆਂ, ਤਿੰਨ ਚਾਰ ਸੌ ਪਲੇਅਰ, ਬਾਕੀ ਦੇਖਣ ਵਾਲੇ ਬਹੁਤ ਆਉਂਦੇ ਆ ਤੇ ਵਧੀਆ ਲੱਗਦਾ ਜੀ ਖੇਡ ਕੇ।
ਵਧੀਆ ਰਿਸਪੌਂਸ ਆ?
ਬਹੁਤ ਵਧੀਆ, ਬਹੁਤ ਵਧੀਆ ਸਰ।
ਠੀਕ ਹੈ ਜੀ, ਆਪਾਂ ਹੋਰ ਵੀ ਖਿਡਾਰੀ ਇੱਥੇ ਬੈਠੇ ਹੋਏ ਨੇ। ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਮਾਰੇ ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਤੁਸੀਂ ਸੁਣਾਓ?
ਕਿੱਦਾਂ ਦਾ ਰਿਸਪੌਂਸ ਹੈ, ਕਿੱਦਾਂ ਦੀ ਕਮੇਟੀ ਜਿਹੜੀ ਆ ਮਤਲਬ ਇੱਥੇ ਕ੍ਰਿਕਟ ਟੂਰਨਾਮੈਂਟ ਕਰਾ ਰਹੀ ਹੈ?
ਬਹੁਤ ਵਧੀਆ ਕਮੇਟੀ ਦਾ ਜੀ ਪ੍ਰਬੰਧ ਆ, ਇਹ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਇਦਾਂ ਟੂਰਨਾਮੈਂਟ ਪਿੰਡਾਂ 'ਚ ਕਰਾਉਣੇ ਚਾਹੀਦੇ ਹਨ ਤੇ ਬਹੁਤ ਵਧੀਆ ਪ੍ਰਬੰਧ ਹੈ ਜੀ ਇੱਥੇ ਟੀਮ ਦਾ ਤੇ ਕਮੇਟੀ ਬਹੁਤ ਵਧੀਆ ਹੈ ਜੀ।
ਮਤਲਬ ਕ੍ਰਿ- ਕ੍ਰਿਕਟ ਨੂੰ ਜ਼ਿਆਦਾ ਬਹੁਤ ਜ਼ਿਆਦਾ ਉਤਸ਼ਾਹ ਮਿਲ ਰਿਹਾ, ਜਿੱਦਾਂ ਕਬੱਡੀ ਨੂੰ ਮਿਲ ਰਿਹਾ ਉੱਦਾਂ ਹੀ ਕ੍ਰਿਕਟ ਨੂੰ ਵੀ ਮਿਲ ਰਿਹਾ, ਜਿੱਦਾਂ ਕਿ ਪਿੰਡ ਪਿੰਡ ਦੇ ਵਿੱਚ ਕ੍ਰਿਕਟ ਦੇ ਟੂਰਨਾਮੈਂਟ ਕਰਵਾਏ ਜਾ ਰਹੇ ਨੇ।
ਜੀ ਭਾਜੀ, ਇਹ ਬਹੁਤ ਵਧੀਆ ਆ ਜੀ, ਪਿੰਡਾਂ 'ਚ ਟੂਰਨਾਮੈਂਟ ਹੋਣ ਤੇ ਪਿੰਡਾਂ ਦੇ ਪਲੇਅਰ ਵੀ ਨਿਕਲਣ, ਬਹੁਤ ਵਧੀਆ ਹੈ ਜੀ ਇਹ ਕੰਮ।
ਮਤਲਬ ਨਸ਼ਿਆਂ ਨੂੰ ਫੇਰ ਹੀ ਠੱਲ ਪਾ ਸਕਦੇ ਜੇ ਇਦਾਂ ਦੇ ਕ੍ਰਿ- ਅ, ਡ- ਜਿੱਦਾਂ ਹੁਣ ਕਮੇਟੀ ਕਰਾ ਰਹੀ ਹੈ ਦਸ਼ਮੇਸ਼ ਸਪੋਰਟਸ ਕਲੱਬ, ਇਦਾਂ ਦੇ ਉਪਰਾਲੇ ਸਦਕਾ ਹੀ ਜਿਹੜੇ ਟੂਰਨਾਮੈਂਟ ਹੋਣੇ ਚਾਹੀਦੇ ਹਨ।
ਜੀ ਭਾਜੀ ਜੀ, ਨਸ਼ਿਆਂ ਨੂੰ ਫੇਰ ਠੱਲ ਪੈ ਸਕਦੀ ਆ ਕਿਉਂਕਿ ਅੱਜ ਕੱਲ੍ਹ ਦੇ ਨੌਜਵਾਨ ਨਸ਼ਿਆਂ 'ਚ ਬਹੁਤ ਲੱਗ ਰਹੇ ਆ ਜੀ।
ਅੱਛਾ ਜੀ।
ਇਦਾਂ ਦੇ ਟੂਰਨਾਮੈਂਟ ਕਰਵਾਉਣੇ ਚਾਹੀਦੇ ਹਨ ਜੋ ਕਿ ਜਨਤਾ ਦਾ ਨਸ਼ਿਆਂ ਵੱਲ ਧਿਆਨ ਛੱਡ ਕੇ ਟੂਰਨਾਮੈਂਟ ਵੱਲ ਪ੍ਰੇਰਿਤ ਹੋਣ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਆਪਾਂ ਗਰਾਊਂਡਾਂ ਦੀ ਗੱਲ ਕਰੀਏ, ਗਰਾਊਂਡਾਂ ਬਹੁਤ ਘਟਦੀਆਂ ਜਾ ਰਹੀਆਂ, ਉਹਨਾਂ ਪੰਚਾਇਤਾਂ ਨੂੰ ਜਾਂ ਉਹਨਾਂ ਨੂੰ ਕਹਿਣਾ ਕਹੋ ਜਾਓ ਚਾਹੋ?
ਜੀ ਜੀ, ਹੁਣ ਜਿਹੜਾ ਵੀ ਸਰਪੰਚ ਬਣਦਾ ਹੈ ਜੀ, ਆਪਾਂ ਸਿੱਧੀ ਗੱਲ ਕਰਾਂਗੇ, ਸਰਪੰਚ ਪਹਿਲੋਂ ਵਾਅਦੇ ਕਰ ਦਿੰਦਾ ਕਿ ਮੈਂ ਗਰਾਊਂਡ ਲਈ ਇਹ ਕਰੂੰਗਾ, ਉਹ ਕਰੂੰਗਾ, ਕੁਛ ਨਹੀਂ ਕਰਦੇ, ਸਾਰੇ ਗ੍ਰਾਂਟਾਂ ਪਾਉਂਦੇ ਆ ਜੇਬ 'ਚ ਤੇ ਗਰਾਊਂਡਾਂ ਦੇਖ ਲਓ ਆ ਪੈਲੀਆਂ 'ਚ ਟੂਰਨਾਮੈਂਟ ਹੋ ਰਿਹਾ। ਇਹੀ ਟਾਂਡੀ ਦੀ ਗਰਾਊਂਡ ਹੋਵੇ ਤੇ ਵਧੀਆ ਟੂਰਨਾਮੈਂਟ ਮੁੰਡੇ ਕਰਾਉਣ। ਇਹ ਚਾਹੀਦਾ ਕਿ ਪਿੰਡ ਦੀ ਜਿਹੜੀ ਵੀ ਪੰਚਾਇਤ ਆ ਗਰਾਊਂਡ ਪ੍ਰੋਵਾਈਡ ਕਰੇ।
ਮੈਂ ਤੁਹਾਨੂੰ ਲੱਗਦਾ ਕਿ ਜਿਹੜੇ ਸਰਪੰਚ ਆ ਕੋਈ ਜਿਹੜੀਆਂ ਗਰਾਂਟਾਂ ਆਪਣੀਆਂ ਜੇਬਾਂ 'ਚ ਪਾਈ ਜਾਂਦੇ ਆ, ਮਤਲਬ ਕਿਤੇ ਨਹੀਂ ਲਾਉਂਦੇ ਹਨਾ?
ਜੇਬਾਂ 'ਚ ਹੀ ਪੈਂਦੀਆਂ ਜੀ, ਲੱਗਦੀਆਂ ਤੁਹਾਨੂੰ ਦੀਦੀਆਂ ਦੇਖ ਲਓ ਲੱਗੀਆਂ ਪੈਲੀਆਂ 'ਚ ਮੁੰਡੇ ਟੂਰਨਾਮੈਂਟ ਕਰਾ ਰਹੇ ਆ। ਸਾਡੇ ਪਿੰਡ ਵੀ ਇਦਾਂ ਹੀ ਆ, ਛੱਪੜ ਦਾ ਪੱਟ ਕੇ ਟੋਇਆ ਸਾਡੀ ਪੰਚਾਇਤ ਨੇ, ਗਰਾਊਂਡ ਸਾਡੀ ਖਰਾਬ ਕਰਤੀ ਆ। ਇਹ ਕੁਝ ਚੱਲਦਾ ਯਾਰ ਤਾਂ।
ਠੀਕ ਠੀਕ, ਮਤਲਬ ਹਰ ਘਰ ਦੇ ਵਿੱਚ, ਹਰ ਅ, ਪਿੰਡਾਂ ਦੇ ਵਿੱਚ ਇਹੀ ਹਾਲ ਹੈ
ਪਿੰਡ ਹਰ ਇੱਕ ਪਿੰਡ 'ਚ ਇਹੀ ਹਾਲ ਹੈ ਜੀ, ਪੈਸੇ ਨੂੰ ਬਸ ਜੇ ਕਰਦੇ ਆ।
ਪੈਸੇ ਨੂੰ ਮਤਲਬ ਜੀ ਜੀ ਆ ਹਨਾ, ਅੱਜ ਕੱਲ੍ਹ ਜਿਹਦੇ ਕੋਲ ਪੈਸਾ ਉਹਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਜੀ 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 ਜੀ।
ਭਾਈ ਕਿੱਦਾਂ ਦਾ ਤੁਸੀਂ
ਬਾਕੀ ਪੰਚਾਇਤਾਂ ਨੂੰ ਥੋੜਾ ਜਿਹਾ ਸੋਚਣਾ ਚਾਹੀਦਾ, ਸਾਡੇ ਸਰਪੰਚ ਸਾਹਿਬ ਵੀ ਸੋਚੋ ਕਿ ਤੁਸੀਂ ਮੁੰਡਿਆਂ ਨੂੰ ਨਸ਼ੇ ਤੋਂ ਦੂਰ ਕਰ ਰੱਖ ਸਕਦੇ ਆ, ਜੇ ਗਰਾਊਂਡਾਂ ਦਵੋਗੇ ਤੇ ਮੁੰਡੇ ਨਸ਼ੇ ਤੋਂ ਦੂਰ ਹੋਣਗੇ, ਨਹੀਂ ਤਾਂ ਸਤਿ ਸ੍ਰੀ ਅਕਾਲ ਤੇ ਹੈ ਹੀ ਆ ਜੀ।
ਅੱਜ ਕਿਹੜੇ ਕਿਹੜੇ ਬੱਬਰ ਸ਼ੇਰ ਜਿਹੜੇ ਤੁਹਾਡੇ ਨਾਲ ਆਏ ਨੇ ਇੱਥੇ ਗਰਾਊਂਡ ਦੇ ਵਿੱਚ ਆਪਣੀਆਂ ਜ਼ੋਰ ਦਿਖਾਉਣ ਵਾਸਤੇ?
ਸਾਡੇ ਨਾਲ ਜੀ ਵਿੱਕੀ ਭਾਜੀ ਤੇ ਸਾਡਾ ਵੀਰ ਸ਼ੇਖੋਂ ਸੁਲਤਾਨਪੁਰ ਤੋਂ।
ਅੱਛਾ ਜੀ।
ਤੇ ਆ ਇਹ ਸੁਲਤਾਨਪੁਰ ਤੋਂ ਸ਼ੇਖੋਂ ਜੀ।
ਮੁੰਡਾ ਸੁਲਤਾਨਪੁਰ ਤੋਂ? ਅੱਛਾ ਅੱਛਾ, ਮੈਂ ਚੋਟੀ ਦਾ ਖਿਡਾਰੀ ਆ ਫਿਰ।
ਦਾ ਜੀ, ਚੋਟੀ ਦਾ। ਇਹ ਬਾਪੂ ਜੀ ਇਹਨਾਂ ਦੇ ਵੀ ਸਰਪੰਚ ਆ, ਉਹਨਾਂ ਨੂੰ ਵੀ ਅਸੀਂ ਕਹਿੰਦੇ ਆ ਸਰਪੰਚ ਸਾਹਿਬ ਖਿਆਲ ਰੱਖਣ। ਸ਼ੇਖੋਂ ਭਾਜੀ ਆ ਦੋ ਬਾਲ।
ਇਹ ਵੇਖੋ ਜੀ, ਮੁੰਡੇ ਪੂਰੇ ਮੂਡ 'ਚ ਆ, ਮਦੀ ਪੂਰੇ ਜਲਵੇ ਦਿਖਾਉਣਗੇ, ਕਹਿੰਦੇ ਅੱਜ ਪੂਰੇ ਕੁੰਡੀਆਂ ਦੇ ਸਿੰਘ ਫਸਣਗੇ। ਭਾਜੀ ਹੋਣਾ ਨਾਲ ਗੱਲਬਾਤ ਕਰਦੇ ਆ। ਭਾਜੀ, ਇੰਨੀ ਦੂਰੋਂ ਆਏ ਤੁਸੀਂ ਸਪੈਸ਼ਲ ਕ੍ਰਿਕਟ ਟੂਰਨਾਮੈਂਟ ਖੇਡਣ ਵਾਸਤੇ?
ਭਾਈ ਆਪਣਾ ਪਿਆਰ ਬੜਾ ਮਾਨਾ ਤਲਵੰਡੀ ਵਾਲਿਆਂ ਨਾਲ, ਫਿਰ ਆਉਣਾ ਹੀ ਪੈਂਦਾ।
ਮੈਂ ਪਿਆਰ ਇੰਨਾ ਪਿਆਰ ਗੂੜਾ ਹੋ ਗਿਆ ਕਿ ਮਤਲਬ ਕਿ ਖੇਡਣਾ ਹੀ ਖੇਡਣਾ ਆਪਾਂ ਮੈਂ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ ਕ੍ਰਿਕਟ ਦੇ ਨਾਲ ਜੁੜਿਆ ਨੂੰ ਜਿੱਦਾਂ?
ਉਹ ਯਾਰੀ ਆਪਣੀ ਪੱਕੀ ਯਾਰੀ ਹੈ ਯਾਰ। ਮੈਨੂੰ ਵੀਰੇ ਦੋ ਹਜ਼ਾਰ ਬਾਰਾਂ ਤੋਂ ਖੇਡ ਰਿਹਾ ਮੈਂ।
ਅੱਛਾ ਅੱਛਾ।
ਦਸ ਬਾਰਾਂ ਸਾਲ ਹੋ ਗਏ ਲਗਾਤਾਰ ਖੇਡਦੇ ਆ।
ਬੈਟਿੰਗ ਕਰਦੇ ਨੇ ਜਾਂ ਕ੍ਰਿ- ਜਿੱਦਾਂ ਬੋਲਿੰਗ ਕਰਦੇ ਜਿੱਦਾਂ?
ਆਲ ਰਾਊਂਡਰ ਆਈ, ਦੋਵੇਂ ਚੀਜ਼ਾਂ ਕਰ ਲਈਆਂ।
ਮੈਂ ਦੋਵੇਂ ਕੰਮ ਜਿਹੜਾ ਆ ਜਾਏ ਉਹੀ ਨਿਗਾਹ ਦਾ ਫੜ ਕੇ। ਠੀਕ ਹੈ ਠੀਕ ਹੈ। ਮੈਂ ਕਿਹੜਾ ਖਿਡਾਰੀ ਜਿਹੜਾ ਤੁਹਾਡੇ ਦਿਲ ਦੇ ਕਰੀਬ ਆ, ਦੱਸੋਗਾ ਮਾੜਾ ਜਿਹਾ ਸਰੋਤਿਆਂ ਨੂੰ?
ਆਪਣੇ ਦਿਲ ਦੇ ਕਰੀਬ ਤੇ ਬਾਬਾ ਹੀ ਹੈ ਮਾਨਾ
ਅੱਛਾ,
ਨਹੀਂ ਨਹੀਂ, ਸਾਰੇ
ਤਲਵੰਡੀ।
ਬਾਬਾ ਹੀ ਆ, ਠੀਕ।
ਹੀ ਆ ਭਾਜੀ, ਸਾਰੇ ਹੀ ਆ।
ਮੈਂ ਬਾਬਾ ਕਿੱਦਾਂ, ਬਾਬਾ ਜੀ ਦੀ ਖੇਡ ਵਧੀਆ ਲੱਗਦੀ ਫਿਰ ਤੁਹਾਨੂੰ ਹਨਾ?
ਨਹੀਂ ਨਹੀਂ, ਬਾਬਾ ਤਾਂ ਇਦਾਂ ਹੀ ਆ।
ਬਾਬਾ ਮੇਨ ਪਲੇਅਰ ਹੈ ਮਾਨਾ ਤਲਵੰਡੀ ਦਾ, ਬਾਬੇ ਦੇ ਸਿਰ ਤੇ ਟੀਮ ਚੱਲਦੀ ਹੈ।
ਅੱਛਾ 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 ਅੱਛਾ, ਠੀਕ ਠੀਕ।
ਨਹੀਂ ਨਹੀਂ ਭਾਜੀ, ਇਹ ਭਾਜੀ ਦਾ ਭਾਜੀ ਸਾਨੂੰ ਉਦਾਂ ਹੀ ਇੰਨਾ ਕੁ ਸਾਡੇ ਨਾਲ ਪਿਆਰ ਆ ਨਾ, ਵੱਡੀਆਂ ਵੱਡੀਆਂ ਟੀਮਾਂ ਇਹਨੂੰ ਕਹਿੰਦੀਆਂ, ਪਰ ਇਹ ਸਾਡੇ ਪਿੰਡ ਦੇ ਨਾਲ ਜਿੱਦਾਂ ਤੇ ਆ, ਸਾਡੇ ਪਿੰਡ ਵੱਲੋਂ ਹੀ ਖੇਡਦਾ ਪੱਕਾ ਇਹ ਤੇ ਵਿੱਕੀ ਭਾਜੀ।
ਕਬੱਡੀ 'ਚ ਵੀ ਚਲੋ ਮੈਨੂੰ ਇੱਕ ਗੱਲ ਦੱਸੋ ਕਿ ਕਬੱਡੀ ਨੂੰ ਕਿੰਨਾ ਕੁ ਪਿਆਰ ਕਰਦੇ ਤੁਸੀਂ?
ਕਬੱਡੀ ਨੂੰ ਬਹੁਤ ਪਿਆਰ ਕਰਦੇ ਆ ਜੀ, ਬਹੁਤ।
ਕਬੱਡੀ ਕਬੱਡੀ 'ਚ ਵੀ ਸਾਡੇ ਪਿੰਡ ਦੇ ਮ- ਉਹਨੇ ਪੰਜਾਹ ਹਜ਼ਾਰ ਦਾ ਜੱਫਾ ਲਾਇਆ ਥੋੜੇ ਦਿਨ ਪਹਿਲਾਂ।
ਸਾਬੇ ਨੇ, ਸਾਡੇ ਸਾਬੇ ਨੇ ਪੰਜਾਹ ਹਜ਼ਾਰ ਦਾ ਭਲਾਸ ਦੀ ਗਰਾਊਂਡ ਜੱਫਾ ਲਾਇਆ ਜੀ, ਹਲੇ ਆ ਭਲਾ ਟੂਰਨਾਮੈਂਟ ਹੋ ਕੇ ਹਟਿਆ ਆ, ਉਹਦੇ ਪੰਜਾਹ ਹਜ਼ਾਰ ਦਾ ਜੱਫਾ ਬੱਲ ਪਰਿਵਾਰ ਨੇ ਕਰਾਇਆ, ਪੰਜਾਹ ਹਜ਼ਾਰ ਦਾ ਜੱਫਾ ਇਹਦਾ ਤੇ ਅੜਤਾਲੀ ਹਜ਼ਾਰ ਸੱਤੂ ਭਾਈ ਨੇ ਕਮਾਇਆ ਉੱਥੇ, ਉਹਨਾਂ ਨੇ ਵੀ ਦੋ ਜੱਫੇ ਲਾਏ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ। ਬੱਲ ਪਰਿਵਾਰ ਨੇ ਕਰਾਇਆ ਸੀ ਜੋ। ਅੱਛਾ ਅੱਛਾ, ਸੱਤੂ ਭਾਈ ਨੇ।
ਹਾਂਜੀ, ਆਹ ਮੁੰਡਾ ਜੀ ਜਿਹਨੇ ਪੰਜਾਹ ਹਜ਼ਾਰ ਦਾ ਜੱਫਾ ਲਾਇਆ, ਕਰੋ
ਅੱਛਾ ਮੰਦੀ, ਅੱਛਾ ਅੱਛਾ ਅੱਛਾ, ਇਹਨੇ ਲਾਇਆ ਭਾਜੀ।
ਹੁਣ ਇਹ।
ਗੱਲ ਇਹਦੀ ਵੀ।
ਇਹ ਭਾਜੀ ਉਹਨਾਂ ਨਾਲ ਗੱਲ। ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮਾਰੇ ਮੁਬਾਰਕਾਂ, ਕਹਿੰਦੇ ਪੰਜਾਹ ਹਜ਼ਾਰ ਦਾ ਜੱਫਾ ਲਾਤਾ ਤੁਸੀਂ।
ਕੋਈ ਨਾ, ਕਰ ਲੈਂਦੇ ਪਾਰਟੀ।
ਠੀਕ ਠੀਕ ਠੀਕ। ਤੇ ਭਾਜੀ ਹੁਣੀ ਕਹਿੰਦੇ ਕਰ ਲੈਨੇ ਆ ਪਾਰਟੀ ਦੇ ਮਾਨਾ ਤਲਵੰਡੀ ਦੀ ਟੀਮ ਤੇ ਦੂਸਰੇ ਬੰਨੇ ਨਡਾਲੇ ਦੀ, ਉਹਨਾਂ ਨਾਲ ਵੀ ਆਪਾਂ ਤੁਹਾਡੇ ਰੂਬਰੂ ਜ਼ਰੂਰ ਕਰਾਂ, ਪਰ ਇਸ ਟਾਈਮ ਉਹ ਬਿਜੀ ਹੋਇਆ ਤੇ ਬੋਲਿੰਗ ਕਰਦੇ ਪਏ ਆ। ਤੇ ਸਾਡੀ ਵੀਡੀਓ ਤੁਸੀਂ ਵੱਧ ਵੱਧ ਸ਼ੇਅਰ ਕਰ ਦਿਓ। ਦਸ਼ਮੇਸ਼ ਸਪੋਰਟਸ ਕਲੱਬ ਪਿੰਡ ਟਾਂਡੀ ਦਾਖਲੀ ਵੱਲੋਂ ਜਿਹੜਾ ਹਰ ਸਾਲ ਹੀ ਜਿਹੜੀ ਕਮੇਟੀ ਕਬੱਡੀ ਕ੍ਰਿਕਟ ਟੂਰਨਾਮੈਂਟ ਕਰਾਉਂਦੀ ਹੈ ਤੇ ਬਹੁਤ ਵਧਾਈ ਦੇ ਪਾਤੇ। ਇੱਦਾਂ ਹੀ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।